ਇਹਨਾਂ ਦਾ ਲਈਏ ਬਿਆਨ।
ਅਸੀਂ ਇਸ ਵੇਲੇ ਪਹੁੰਚੇ ਹਾਂ ਜੀ, ਬੱਸ ਸਟੈਂਡ ਦੇ ਨਜ਼ਦੀਕ ਹੈ ਇਨਕਮ ਟੈਕਸ ਦਫ਼ਤਰ। ਇੱਕ ਮੋਟਰਸਾਈਕਲ ਲਵਾਰਸ ਕਈ ਦਿਨਾਂ ਤੋਂ ਇੱਥੇ ਖੜ੍ਹਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਮੋਟਰਸਾਈਕਲ ਦਾ ਨੰਬਰ ਹੈਗਾ PB 13 BN 5782। ਇਹ ਮੋਟਰਸਾਈਕਲ ਦੀ ਹਜੇ ਤੱਕ ਪਹਿਚਾਣ ਨਹੀਂ ਹੋ ਸਕੀ। ਤੁਸੀਂ ਇਸ ਨੂੰ ਦੇਖ ਸਕਦੇ ਹੋ, ਮੋਟਰਸਾਈਕਲ ਪਲੈਟੀਨਾ ਮੋਟਰਸਾਈਕਲ ਹੈ ਜੀ। ਅਸੀਂ ਗੱਲਬਾਤ ਵੀ ਕਰਾਂਗੇ, ਜਿਨ੍ਹਾਂ ਨੇ ਮੋਟਰਸਾਈਕਲ ਦੀ ਇਤਲਾਹ ਦਿੱਤੀ ਹੈ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਸਰ ਜੀ, ਅੱਜ DDS News channel ਤੋਂ ਮੈਂ ਅਮਨ ਗਰਗ ਨਾਭਾ ਦੇ ਵਿੱਚ ਅੱਜ ਇੱਕ ਇਤਲਾਹ ਮਿਲੀ ਹੈ ਕਿ ਲਵਾਰਿਸ ਮੋਟਰਸਾਈਕਲ ਇੱਕ ਹਫ਼ਤੇ ਤੋਂ ਤੇ ਇਨਕਮ ਟੈਕਸ ਆਫਿਸ ਦੇ ਮੂਹਰੇ ਖੜ੍ਹਾ ਹੈ, ਜਿਹਦੀ ਕਿ ਅੱਜ ਅਸੀਂ ਕਵਰੇਜ ਕਰਨ ਆ ਰਹੇ ਹਾਂ। ਕਿਉਂਕਿ ਅਸੀਂ ਅੱਜ ਗੱਲ ਕਰਾਂਗੇ ਗੁਰਪ੍ਰੀਤ ਸਿੰਘ ਜੀ ਨਾਲ, ਜੋ ਤੇ ਟੈਕਸ ਆਫਿਸ ਦੇ ਵਿੱਚ ਕਲਰਕ ਨੇ। ਉਹਨਾਂ ਤੋਂ ਪੁੱਛਾਂਗੇ ਵੀ ਇਹ ਕਿੰਨੀ ਦੇਰ ਦਾ ਖੜ੍ਹਾ ਹੈ, ਕੀ ਗੱਲਬਾਤ।
ਇਹਦਾ ਪਰ ਉਹਨਾਂ ਨੂੰ ਪਤਾ ਲੱਗਿਆ ਜੀ, ਕਹਿੰਦੇ ਵੀ ਇੱਕ ਹਫ਼ਤਾ ਹੋ ਗਿਆ ਇਹਨੂੰ ਖੜ੍ਹੇ ਨੂੰ।
हफ्ता कल को हो जाएगा।
ਹਾਂ, ਕੱਲ੍ਹ को ਹਫ਼ਤਾ ਹੋ ਜਾਏਗਾ।
ਇਹਦਾ ਕੋਈ ਸਰ ਕੋਈ ਲੈਣ ਦੇਣ ਕੋਈ ਆਇਆ ਹੀ ਨਹੀਂ ਹੈਗਾ ਕੋਈ?
ਕੋਈ ਨਹੀਂ ਆਇਆ।
कोई नहीं आया।
ਕੋਈ ਨਹੀਂ।
ऐसे ही खड़ी है, कोई आ रहा नहीं, कोई जा रहा नहीं। हमने तो किसी ने तो छेड़ा नहीं है, ऐसे ही है।
ਦੇਖਦੇ ਹਾਂ ਜੀ, ਬਾਕੀ SHO ਸਾਹਿਬ ਨਾਲ ਗੱਲ ਕਰਕੇ ਵੀ ਹਾਂ, ਕੋਤਵਾਲੀ ਨਾਭਾ ਸਿਟੀ ਕੋਤਵਾਲੀ SHO ਸਾਹਿਬ ਨਾਲ ਗੱਲ ਕਰਕੇ ਦੇਖਦੇ ਹਾਂ ਵੀ ਇਹਦਾ ਵਾਲੀ ਵਾਰਸ ਕੌਣ ਹੈ, ਕੀ ਗੱਲਬਾਤ ਹੈ, ਕਿਵੇਂ ਖੜ੍ਹਾ ਹੈ ਜੀ।
ਕੀ ਨਾਮ ਹੈ ਤੇਰਾ?
हेमंत शर्मा, ये ढाबा है अपना। हाँ जी।
ਇਹ ਕਿੰਨੇ ਸਮੇਂ ਤੋਂ ਇੱਥੇ ਮੋਟਰਸਾਈਕਲ ਖੜ੍ਹਿਆ ਹੋਇਆ?
ये मैंने देखा था शनिवार ऐसे ही 2-2:30 बजे की देखा था टाइम पे ऐसे ही खड़ी थे। कल को शनिवार पूरा एक हफ्ता हो जाएगा।
आपको कब पता चला कि भी?
मैंने तो किसी के खड़ा होगा या ले जाएगा शाम को, दो दिन देखा, तीसरे दिन देखा, शनिवार 2-2:30 बजे देखा था, उसके बाद ऐसे खड़ा ही है।
फिर आपने किसी को कंफर्म नहीं किया?
नहीं, हमने तो किसी को बोला ही
किसी पुलिस वाले को, किसी को, मुलाजिम को?
वो तो वो अंकल ने बताए थे, अंकल ने बता दिया था, आके देख के गए थे, फोटो फोटो खिंचा के, वो भी कुछ नहीं करे, लेकिन नहीं है।
हम तो बस ऐसे खड़ी थी।
कितने समय से देखा इसको?
इसको कल एक हफ्ता हुआ।
2-2:30 बजे की खड़ी है शनिवार।
कोई भी नहीं है इसको लेने के लिए?
दफ्तर भी बंद थी ना ये तो शनिवार।
ਆਇਆ ਤਾਂ ਇੱਕ ਵਾਰ ਇਹਨਾਂ ਤੋਂ WhatsApp ਤੇ ਜਾਂ ਉਹਦੇ ਨਾਮ ਨੂੰ ਪਤਾ ਲੱਗ ਜਾਊ।
ਇਹ ਜਿਹੜਾ ਮੋਟਰਸਾਈਕਲ ਤੁਹਾਨੂੰ ਪਹਿਲਾਂ ਦਿਖਾਇਆ ਸੀ, ਤਸਵੀਰਾਂ ਦਿਖਾਈਆਂ ਸੀ, ਮੋਟਰਸਾਈਕਲ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਤਫਤੀਸ਼ ਜਾਰੀ ਹੈ ਵੀ ਮੋਟਰਸਾਈਕਲ ਇਹਨਾਂ ਤੋਂ ਪੁੱਛ ਲੈਂਦੇ ਹਾਂ ਅਸੀਂ, ਗੱਲਬਾਤ ਵੀ ਕਰ ਲੈਂਦੇ ਹਾਂ। ਤੇ ਮੋਟਰਸਾਈਕਲ ਦਾ ਪਤਾ ਲੱਗਿਆ ਜੀ ਕਿੱਥੋਂ ਦਾ ਜੀ?
ਇਹ ਸੰਗਰੂਰ ਦਾ ਜੀ, ਐਡਰੈਸ ਕਢਾ ਰਹੇ ਆ ਵੈਸੇ, ਤੇ ਆ ਜਾਊਗਾ 5-4 ਮਿੰਟ 'ਚ, ਫਿਰ ਦੱਸ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਇਸ ਮੋਟਰਸਾਈਕਲ ਬਾਰੇ?
ਬਸ ਲੈ ਜਾਂਦੇ ਹਾਂ, ਕੋਈ ਨਹੀਂ ਥਾਣੇ ਜੀ, ਬਾਕੀ ਦੇਖਦੇ ਹਾਂ ਲੈ ਜਾ ਕੇ ਇਹਦਾ ਐਡਰੈਸ ਅਡਰੂਸ ਕਢਾ ਕੇ ਲੋਕਲ ਜਿਹੜੇ ਥਾਣੇ 'ਚ ਹੋਇਆ ਉਹਨੂੰ ਕੁਐਸਟੀ ਕਰਾ ਦਾਂਗੇ।
ਇਹ ਵੈਸੇ ਤਾਂ ਤੁਸੀਂ ਤੁਹਾਡੇ ਕੋਲੇ ਆਈ ਵੀ ਹੈ।
ਹਾਂ, ਕੋਈ ਨਹੀਂ, ਉਹਦਾ ਥਾਣਾ ਪਤਾ ਕਰ ਲੈਂਦੇ ਹਾਂ ਕਿਹੜੇ ਥਾਣੇ ਦਾ ਹੈ।
ਪਿੰਡ ਦਾ ਵਿਸ਼ਨ?
ਪਿੰਡ ਹੈਗਾ ਇਹਦਾ ਜੀ ਬਿਸ਼ਨਗੜ੍ਹ ਅਕਾਲਗੜ੍ਹ, ਬਿਸ਼ਨਪੁਰਾ ਅਕਾਲਗੜ੍ਹ, ਸੰਗਰੂਰ ਡਿਸਟ੍ਰਿਕਟ।
ਠੀਕ ਹੈ ਜੀ।